ਏ ਜੀ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਗੋਲੀ ਚੱਲੀ ਹੈ ਅੱਜ ਤੇ ਇੱਥੇ ਮੌਕੇ ਤੇ ਆਏ ਆਂ ਤੇ ਮੌਕੇ ਤੇ ਵੈਰੀਫਾਈ ਕਰਦੇ ਪਏ ਆਂ ਤੇ ਜਲਦੋ ਜਲ ਦੇ ਦੋਸ਼ੀਆਂ ਨੂੰ ਫੜ ਕੇ ਤੇ ਉਹਨਾਂ ਇਹ ਜੀ ਆਪਾਂ ਭਾਵੇਂ ਤੇ ਆਪਾਂ ਇਹੀ ਵੇਖਦੇ ਪਈਆਂ ਕਿ ਇੱਥੇ ਗੋਲੀ ਚੱਲੀ ਹੈ ਤੇ ਆਪਾਂ ਵੈਰੀਫਾਈ ਕਰਦੇ ਪਏ ਆਂ ਉਹ ਸਾਰਾ ਆਪਾਂ ਵੈਰੀਫਾਈ ਕਰਦੇ ਪਏ ਆਂ ਇਹ ਸੀਸੀਟੀਵੀ ਕੈਮਰੇ ਚੈੱਕ ਕਰਦੇ ਪਏ ਆਂ ਨੁਕਸਾਨ ਕੋਈ ਜਾਨੀ ਤੇ ਨਹੀਂ ਹੋਇਆ ਤੇ ਵੈਸੇ ਇੱਥੇ ਆਪਣਾ ਸ਼ੀਸ਼ੇ ਦੇ ਵੱਜਨ ਕਰਕੇ ਆਪਣਾ ਸ਼ੀਸ਼ਾ ਟੁੱਟਿਆ ਵਾ ਇਹ ਜੀ ਇਮੀਗ੍ਰੇਸ਼ਨ ਸੈਂਟਰ ਹੈਗਾ ਇੱਥੇ ਤੇ ਇਮੀਗ੍ਰੇਸ਼ਨ ਇਥੇ ਤੇ ਬੱਚੇ ਇਥੇ ਪੜ੍ਹਨਾ ਹੁੰਦੀ ਆ ਤੇ ਮੇਰਾ ਨਾਮ ਗੁਰਮukh ਸਿੰਘ ਆ ਜੀ ਮੈਂ ਉੱਪਰ ਕਾਰਪੈਂਟਰ ਦਾ ਕੰਮ ਚੱਲਣ ਡਿਆ ਅੱਛਾ ਜੀ ਕੀ ਦੇਖਿਆ ਗਿਆ ਮੈਂ ਕੁਝ ਨਹੀਂ ਵੇਖਿਆ ਮੈਂ ਤੇ ਉੱਪਰ ਕੰਮ ਡੈਗਾ ਨਾ ਆਵਾਜ਼ ਆਈ ਆ ਸਾਨੂੰ ਜਿੱਦਾਂ ਉਹ ਪ੍ਰੋਡਕਟ ਚੱਲਿਆ ਹੋਇਆ ਜੀ ਤੇ ਅਸੀਂ ਦੋ ਤਨਵਾਜ ਆਈਆਂ ਮੈਂ ਫਿਰ ਬਾਰੀ ਖੋਲ ਕੇ ਵੇਖਿਆ ਥੱਲੇ ਕੁਝ ਵੀ ਨਹੀਂ ਪਰਲੇ ਵਾਂਸੇ ਖੁੱਲ ਕੇ ਵੇਖਿਆ ਤੇ ਮੁੜ ਕੇ ਵੇ ਅਸੀਂ ਚਾਹ ਪੀਣ ਥੱਲੇ ਆਏ ਆ ਸਾਨੂੰ ਵਾਜੇ ਚਾਹਣਗੇ ਚਾਹ ਪੀਂਦੇ ਥੱਲੇ ਬੇਟਾ ਕੰਮ ਡੈ ਕਰਨਾ ਮੈਨੂੰ ਆਂਦਾ ਵੀ ਫਾਇਰ ਹੋਇਆ ਜਾਂ ਕੋਈ ਬੱਡੇ ਵਗੈਰਾ ਮਨੋਂ ਡਿਆ ਖੁੱਲ ਕੇ ਬੂਆ ਵੇਖਿਆ ਤੇ ਇੱਥੇ ਚੇਅਰ ਟੁੱਟੇ ਹੀ ਗਏ ਤੇ ਉਹ ਦਾਦੇ ਵੀ ਭੱਜ ਗਿਆ ਬੱਦੇ ਵੇਖੇ ਨਹੀਂ ਆਹ ਤੇ ਵੇਖੇ ਨਹੀਂ ਕੈਮਰਾ ਸ਼ਾਇਦ ਆਇਆ ਤਾਂ ਗੱਲ ਵੱਖਰੀ ਹੈ ਜੀ ਤੇ ਮੈਂ ਆਪਣੀ ਗੱਡੀ ਨਾਲ ਲਾ ਕੇ ਮੈਂ ਮੈਡੀਸਨ ਲੈਣ ਗਿਆ ਸ਼ਰਮਾ ਜੀ ਕੋ ਉਹਨਾਂ ਕੋ ਮਿਲਿਆ ਮੈਂ ਵਾਪਸ ਜਾਂਦਾ ਹਿੰਦਾਲੇ ਕੋਲ ਤੇ ਇਹ ਮੁੰਡੇ ਦੋ ਆਏ ਨੇ ਮੋਟਰਸਾਈਕਲ ਦਿੱਤੀ ਨਹੀਂ ਉਹਨਾਂ ਨਾਲ ਮੂੰਹ ਬਨੇ ਨੇ ਉਹਨਾਂ ਦਾ ਦਵਾ-ਦਵ ਦੋ ਤਿੰਨ ਫਾਇਰ ਕੀਤੇ ਤੇ ਉਸ ਵੇਲੇ ਨਿਕਲ ਗਏ ਕੋਈ ਹੋਰ ਗੱਲ ਨਹੀਂ ਕੋਈ ਬਾਤ ਕਿਸ ਤਰ੍ਹਾਂ ਮੁੰਡੇ ਹੁਣ ਵੇਖੇ ਥੋੜੀ ਨਾ ਮੂੰਹ ਇਧਰੋਂ ਆਏ ਆਣੋਂ ਨਿਕਲ ਗਏ ਗਾਂ ਨੂੰ ਆਹ ਉਹਨਾਂ ਦੀ ਸ਼ਕਲ ਹੀ ਕੋਈ ਨੇ ਵੇਖੀ ਕਿ ਮੂੰਹ ਮੱਲੇ ਸੀ ਉਹਨਾਂ ਨੇ ਤਾਂ ਕੋਈ ਸਮਝ ਨਹੀਂ ਆਈ ਭੈਣ ਜੋ ਕਿਹੜੀ ਗੱਲੋਂ ਮਾਰ ਗਏ ਨੇ ਕੀ ਨਹੀਂ ਇੱਥੇ ਥੱਲੇ ਹੈਗਾ ਗਲੋਬਲ ਵਿਲੇਜ ਆ ਇਹਨਾਂ ਦਾ ਥੱਲੇ ਸੈਂਟਰ ਆ ਕੁੜੀਆਂ ਦਾ ਹਾਈਲਾਈਟਸ ਦਾ ਤੇ ਉੱਪਰ ਹੋਟਲ ਵੀ ਆ ਇੱਥੇ ਬੰਦੇ ਅੰਦਰ ਵੀ ਕੰਮ ਕਰਨ ਦੇ ਨੇ ਕੋਈ ਸਮਝ ਨਹੀਂ ਆਈ ਵੀ ਇਹ ਕਿਹੜੀ ਗੱਲੋਂ ਕਰ ਗਏ ਨੇ